ਹਾਂਜੀ ਦੋਸਤੋ, ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ 6 ਅਕਤੂਬਰ 2024, ਦਿਨ ਆਪਣਾ ਐਤਵਾਰ ਨਾ। ਅੱਜ ਬਾਸਮਤੀ 1509, 1847, 1692 ਦੇ ਜਿਹੜੇ ਰੇਟ ਨੇ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਕੀ ਕੀ ਮੰਡੀਆਂ 'ਚ ਰੇਟ ਰਹੇ ਨੇ ਪੰਜਾਬ ਅਤੇ ਹਰਿਆਣੇ ਦੀਆਂ ਮੰਡੀਆਂ 'ਚ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਕੁਛ ਮੰਡੀਆਂ 'ਚ ਜਿਹੜੀ ਬਾਰਿਸ਼ ਹੋਣ ਕਰਕੇ ਜਿਹੜੇ ਰੇਟ ਨਹੀਂ ਆ ਰਹੇ, ਬਾਰਿਸ਼ ਹੋਈ ਜਿਹੜੀ ਰਾਤ, ਉਹਦੇ ਕਰਕੇ ਰੇਟ ਨਹੀਂ ਆਏ ਉਸ ਮੰਡੀਆਂ ਦੇ। ਜਿਹੜੀਆਂ ਮੰਡੀਆਂ ਦੇ ਆਪਣੇ ਕੋਲ ਰੇਟ ਆਏ ਨੇ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਤੁਹਾਡੇ ਨਾਲ ਜਿਹੜੇ ਰੇਟ ਸਾਂਝੇ ਕਰਦੇ ਹਾਂ ਆਪਣੇ ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ ਦੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਸ਼ਾਹਜਹਾਂਪੁਰ, ਜਿੱਥੇ 1692 ਦਾ ਰੇਟ ਲੱਗਿਆ ਜੀ 2601 ਰੁਪਏ ਅਤੇ 1509 ਦਾ ਜਿਹੜਾ ਰੇਟ ਲੱਗਿਆ ਉਹ 2605 ਰੁਪਏ। ਮਿਲਕਪੁਰ ਮੰਡੀ, ਜਿੱਥੇ 1509 ਦਾ ਰੇਟ ਲੱਗਿਆ 2600 ਰੁਪਏ। ਜੀਂਦ ਮੰਡੀ 2800 ਰੁਪਏ। ਸਮਾਲਖਾ ਮੰਡੀ 1509 ਲੱਗਿਆ ਜੀ 2862 ਰੁਪਏ ਅਤੇ 30,000 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਹੈ। ਅਤੇ 1847 ਦਾ ਰੇਟ ਲੱਗਿਆ ਜੀ ਸਮਾਲਖਾ ਮੰਡੀ 'ਚ 2495 ਰੁਪਏ। ਬਟਾਲਾ ਮੰਡੀ 'ਚ 2715 ਰੁਪਏ। ਰੋਮਾਣਾ ਮੰਡੀ 'ਚ 1509 ਦਾ ਰੇਟ ਲੱਗਿਆ ਜੀ 2800 ਰੁਪਏ। ਗਰਾਊਂਡਾ ਮੰਡੀ 'ਚ ਲੱਗਿਆ ਜੀ 2970 ਰੁਪਏ, ਜਿਹੜਾ ਹੱਥ ਨਾਲ ਕੱਟੀ ਹੋਈ ਲੱਗੀ ਆ 1509, ਅਤੇ ਕੰਬਾਈਨ ਨਾਲ ਕੱਟੀ ਹੋਈ ਜੀਰੀ ਦਾ ਜਿਹੜਾ ਝੋਨਾ ਰੇਟ ਲੱਗਿਆ 2750 ਰੁਪਏ। ਸੋਨੀਪਤ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1509 ਦਾ ਰੇਟ ਲੱਗਿਆ 2651 ਰੁਪਏ। ਚੀਕਾ ਮੰਡੀ ਦੀ ਗੱਲ ਕਰੀਏ ਤਾਂ 2850 ਰੁਪਏ। ਦਿੱਲੀ ਦੀ ਨਰੇਲਾ ਮੰਡੀ, ਜਿੱਥੇ 3000 ਤੋਂ ਲੈ ਕੇ 3100 ਰੁਪਏ ਤੱਕ ਜਿਹੜਾ ਰੇਟ ਲੱਗਿਆ, ਉਹ ਹੱਥ ਨਾਲ ਕੱਟੀ ਹੋਈ 1509 ਦਾ, ਅਤੇ ਕੰਬਾਈਨ ਨਾਲ ਕੱਟੀ ਹੋਈ ਜਿਹੜੀ ਲੱਗੀ ਆ ਜੀ 2891 ਰੁਪਏ, ਕੰਬਾਈਨ ਨਾਲ ਕੱਟੀ ਹੋਈ ਜੀਰੀ ਲੱਗੀ ਆ। ਰਤੀਆ ਮੰਡੀ 'ਚ ਇੱਥੇ ਲੱਗੀ ਹੈ ਜੀ 2955 ਰੁਪਏ 1509। ਅੱਗੇ ਆ ਗਿਆ ਜੀ ਸੁਨਾਮ। ਸੁਨਾਮ ਮੰਡੀ 'ਚ ਲੱਗਿਆ ਜੀ 1509 2760 ਰੁਪਏ ਅਤੇ ਹੱਥ ਨਾਲ ਜਿਹੜਾ ਕੱਟਿਆ ਹੋਇਆ ਝੋਨਾ ਲੱਗਿਆ 2855 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਆਪਣੀ ਵੀਡੀਓ ਜਿਹੜੀ ਡੇਲੀ ਡੇਲੀ ਆਪਣੀ ਬਾਸਮਤੀ ਦੇ ਰੇਟਾਂ ਦੀ ਅਪਡੇਟ ਲੈ ਕੇ ਆਪਾਂ ਤੁਹਾਡੇ ਨਾਲ ਲੈ ਕੇ ਰੋਜ਼ ਸ਼ੇਅਰ ਕਰਦੇ ਹਾਂ। ਸੋ ਕਿਸਾਨ ਵੀਰੋ, ਜੇ ਵੀਡੀਓ ਆਪਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ 'ਤੇ ਬਣੇ ਰਹਿਣ ਲਈ, ਐਂਡ ਤੱਕ ਬਣੇ ਰਹਿਣ ਲਈ ਧੰਨਵਾਦ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ ਜੀ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।